ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਸਿਮਰਨ ਦੀਦੀ ਆਏ ਆ ਤੇ ਸਿੰਮੂ ਨੂੰ ਲੈ ਕੇ ਨਾਲ ਸਫਾਈਆਂ ਕਰਨ ਡਏ ਆ। ਤੇ ਕੈਪਟਨ ਵੀਰ ਜੀ ਦੇ ਘਰ ਦੀਆਂ ਸਫਾਈਆਂ ਕੀਤੀਆਂ ਸੀ ਤੇ ਸੁੱਖ ਨੇ ਮਤਲਬ ਜਿੱਦਾਂ ਹੀ ਕੱਪੜਿਆਂ ਤੇ ਤਹਿ ਲਾ ਲਾ ਰੱਖੀ ਸੀ ਤੇ ਮਤਲਬ ਉਹ ਧੋਣ ਵਾਲੇ ਹੋਏ ਸੀ। ਤੇ ਫਿਰ ਅਸੀਂ ਇਹ ਸੋਚਿਆ ਵੀ ਚਲੋ ਜਦੋਂ ਹਨਾ ਬਿਸਤਰੇ ਸੁੱਕਣੇ ਪਾਏ ਹੀ ਆ ਤੇ ਅੱਜ ਅਸੀਂ ਵੀ ਇਦਾਂ ਕਰਦੇ ਆ ਵੀ ਜਿਹੜੇ ਕੱਪੜੇ ਆ ਨਾ, ਉਹਨਾਂ ਨੂੰ ਚੰਗੀ ਤਰ੍ਹਾਂ ਕੋਟੀਆਂ, ਸਵੈਟਰ, ਬੱਚਿਆਂ ਦੇ ਕੱਪੜੇ, ਕੈਪਟਨ ਵੀਰ ਜੀ ਦੇ, ਸੁੱਖ ਦੇ, ਇਹਨਾਂ ਨੂੰ ਸਾਰਿਆਂ ਨੂੰ ਤੇ ਚਲੋ ਇਹਨਾਂ ਦੇ ਟਰੰਕ 'ਚ ਰੱਖ ਦਾਂਗੇ ਹਨਾ, ਜਦੋਂ ਸੁੱਕ ਜਾਣਗੇ। ਤੇ ਸਿਮਰਨ ਪੁੱਤ ਲੱਗਾ ਵਾ?
ਹਾਂਜੀ।
ਹਾਂ, ਮੇਰਾ ਪੁੱਤ ਆਂਦਾ ਸੀ ਜਿੱਦਣ ਮੈਂ ਭੂਈ ਛੁੱਟੀ ਹੋਣੀ ਉਦਣ ਹੀ ਤੁਹਾਡੇ ਨਾਲ ਕਰਾਉਣਾ, ਤੇ ਮੈਂ ਕਿਹਾ ਚੱਲ ਫਿਰ। ਤੇ ਉਧਰੋਂ ਭੂਈ ਆਏ ਸੀ ਸਿਮਰਨ ਦੀ।
ਇਹਨਾਂ ਮੈਨੂੰ ਨਾ, ਇਹਨੇ ਮੈਨੂੰ ਵਿਚਾਰੀ ਨੇ ਆਖਿਆ ਸੀ ਜਦੋਂ ਅਜੇ ਬਰਸਾਤਾਂ ਨਹੀਂ ਸ਼ੁਰੂ ਹੋਈਆਂ, ਉਦੋਂ ਮੈਂ ਆਈ ਸੀਗੀ ਤੇ ਭੂਈ ਜੀ ਮੈਨੂੰ ਨਾ ਸੰਡੇ ਨੂੰ ਛੁੱਟੀ ਆ, ਉਦੋਂ ਨੂੰ ਨਾਲ ਲੱਗ ਕੇ ਨਾ ਤੇ ਘਰ ਦੀ ਸਾਫ਼ ਸਫਾਈ ਕਰ ਲਾਂਗੇ।
ਹਾਂ ਹਾਂ, ਨਹੀਂ ਚਾਹੀਦੀ ਆ ਹਨਾ।
ਇੰਨੀਆਂ ਬਰਸਾਤਾਂ ਹੋ ਗਈਆਂ, ਇੰਨੀਆਂ ਤੇ ਕੰਮ ਰੁਕ ਗਿਆ।
ਰੁਕ ਗਿਆ ਕੰਮ, ਬਹੁਤ ਜ਼ਿਆਦੀਆਂ ਹੋਈਆਂ ਬਰਸਾਤਾਂ ਐਰਕਾਂ।
ਹੁਣ ਓਦਾਂ ਘਰ ਘਰ ਹੀ ਡਏ ਆ ਸਾਰੇ ਸੁਕਾਉਣ ਡਏ ਆ, ਧੁੱਪਾਂ ਲੱਗਣ ਡੀਆਂ ਨਾ ਬਿਸਤਰੇ।
ਹਾਂ ਹਾਂ, ਤੇ ਚਲੋ।
ਮੈਂ ਚੱਲ ਆਈ ਤੇ ਹੈਗੀ ਤਾਂ ਅੱਜ ਇਹਨਾਂ ਨੂੰ ਨਵਰਾਤਰੀ ਦੀ ਛੁੱਟੀ ਆ।
ਹਾਂਜੀ।
ਨਵਰਾਤਰੀ ਦੀ ਛੁੱਟੀ ਆ ਤੇ ਇਹ ਆ ਕਿ ਧੋ ਕੇ ਰੱਖਾਂਗੇ ਨਾ, ਸਮੈਲ ਨਹੀਂ ਆਊਗੀ।
ਆਹੋ ਤੇ ਹਾਂ, ਤੇ ਉਹ ਸਮੈਲ ਜੀ ਨਹੀਂ ਆਊਗੀ। ਤੇ ਉਹ ਗੋਲੀਆਂ ਹੈਗੀਆਂ ਵਾ ਫਨੈਲ ਦੀਆਂ ਜਿਹੜੀਆਂ ਹੁੰਦੀਆਂ, ਉਹ ਵਿੱਚ ਰੱਖਾਂਗੇ ਕੱਪੜਿਆਂ ਦੇ ਤੇ ਵਧੀਆ ਲੱਗਣਗੇ ਹਨਾ। ਨਾਲੇ
ਓਦਾਂ ਧੁੱਪ ਲਵਾ ਕੇ ਰੱਖ ਦਈਏ ਤੇ ਫਿਰ ਵੀ ਉਹ ਚੀਜ਼ ਨਹੀਂ ਰਹਿੰਦੀ।
ਧੁੱਪ ਲੱਗੀ ਆ। ਤੇ ਬਿਸਤਰੇ ਅਸੀਂ ਪਾਏ ਸੀ ਛੱਤ ਤੇ, ਸੁੱਕਣੇ ਪਾਤੇ ਸੀ ਸਾਰੇ।
ਵਾਹ ਹੋ ਗਈ ਆ।
ਤੇ ਇਹ ਹੁਣ ਜਾਣਗੇ ਸੁੱਕ ਤੇ ਫਿਰ ਇਹਨਾਂ ਨੂੰ ਇੱਦਾਂ ਅੰਦਰ ਸੁੱਟਾਂਗੇ ਨਾ, ਤੇ ਜਦੋਂ ਹੋ ਜਾਣਗੇ ਠੰਡੇ ਤੇ ਫਿਰ ਮਤਲਬ ਰੱਖਾਂਗੇ ਵਿੱਚ ਪੇਟੀ ਦੇ, ਕਿਉਂ ਗਰਮ ਗਰਮ ਵੀ ਬਿਸਤਰਾ ਤੇ ਨਹੀਂ ਰੱਖਣਾ ਚਾਹੀਦਾ। ਤੇ ਹੁਣ ਸਿਮਰਨ ਨੂੰ ਲੱਗੇ ਆ ਤੇ ਹੁਣ ਚਲੋ ਮੈਂ ਵੀ ਨਾਲ ਕਰਾ ਲਾਂ। ਫਿਰ ਜਦੋਂ ਅਸੀਂ ਮਤਲਬ ਉਧਰ ਦੀ ਸਫਾਈ ਕਰਾਂਗੇ, ਤੈਅ ਲਾਵਾਂਗੇ, ਰੱਖਾਂਗੇ, ਫਿਰ ਤੁਹਾਨੂੰ ਸਾਰਾ ਕੁਝ ਵਿਖਾਵਾਂਗੇ। ਤੇ ਹੁਣ ਮੈਂ ਵੀ ਹੈਲਪ ਕਰਾ ਲਾਂ, ਕੱਲੀਆਂ ਮੇਰੀਆਂ, ਮੇਰੀ ਭਤੀਅ ਲੱਗੀ ਆ ਤੇ ਮੇਰੀ ਭੈਣ ਦੋਵੇਂ ਲੱਗੀਆਂ ਵਾ। ਤੇ ਭਾਬੀ ਜੀ ਹੁਣੀ ਠੀਕ ਨਹੀਂ, ਉਹ ਦਵਾਈ ਲੈਣ ਗਏ ਆ। ਤੇ ਮੈਂ ਕਿਹਾ ਚੱਲ ਅਸੀਂ
ਇਹਦੇ ਵਿੱਚ ਜਿਹੜਾ ਜਿਹਦਾ ਘਰ ਬਾਰ ਵਾ ਉਹੀ ਰੀਝ ਨਾਲ ਸਵਾਰਦਾ।
ਸਵਾਰਦਾ। ਹਾਂ, ਆਉਣਾ।
ਅਸੀਂ ਤੇ ਘੜੀ ਤੇ ਘੜੀ ਆਉਣਾ ਕਰਕੇ ਬਹਿ ਜਾਣਾ ਤੇ ਜਾਂ ਉਹਨੇ ਇਕੱਲੇ ਕੱਲਿਆਂ ਨੁੱਕਰਾਂ ਦੇ ਵਿੱਚ ਹੱਥ ਮਾਰਨਾ ਹਨਾ, ਜਿਹੜੀ ਚੀਜ਼ ਰੱਖਣ ਵਾਲੀ ਢੱਕਣ ਵਾਲੀ, ਜਿਹੜੀ ਨਹੀਂ ਰੱਖਣੀ, ਦੇਣ ਦਵਾਉਣ ਵਾਲੀ।
ਹਾਂ, ਹੱਥ ਮਾਰਨਾ ਹੀ।
ਹੁਣ ਅਸੀਂ ਤੇ ਉਹਦੇ ਵਿਚਾਰੀ ਦੇ ਸਾਂਭ ਸੂੰਭ ਜਾਣੇ ਆ।
ਆ ਗਿਆ ਪੁੱਤ, ਸਾਈਕਲ ਚਲਾ ਕੇ ਆਇਆ। ਤਲਵੀਰ ਨੂੰ ਸਾਈਕਲ ਦਾ ਬੜਾ ਹੀ ਚਾਅ ਵਾ ਤੇ ਲੱਗਾ ਰਹਿੰਦਾ ਹੈ।
ਆਹ ਗੋਡੇ ਵੀ ਸਲਾਏ ਸੀ ਜਾਂ ਤੇ ਹੈ, ਗੋਡੇ ਵੀ ਸਵਾਏ ਆ।
ਗੋਡੇ ਆ ਤੇ ਸੱਟਾਂ ਲਵਾਈਆਂ ਸੀ ਤੇ ਹੁਣ ਤੇ ਠੀਕ ਆ, ਹੁਣ ਤੇ ਆਰਾਮ ਆ ਗਿਆ ਵਾ।
ਚਲ ਆਹ ਸੁੱਟ ਦੇ
ਸਤਿ ਸ੍ਰੀ ਅਕਾਲ ਕਰੋ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਚੱਲ ਵਿੱਚ ਵੜ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੰਮੀ ਮਨ ਨਾ ਖਰਾਬ ਕਰੋ।
ਹੈਂ
ਕੈਪਰੀ ਪਾਵਾਂ।
ਤੇ ਚੱਲ ਫਿਰ ਆਜੋ ਕੈਪਰੀ।
ਸਿਮਰਨ ਆਂਦੀ ਵੀ ਏਦਾਂ ਨੀ ਸਰਨਾ, ਮੈਂ ਕਿਤੇ ਵਿੱਚ ਹੀ ਵੜ ਜੂ।
ਹਾਂ, ਵਿੱਚ ਵੜਨਾ ਪੈਣਾ ਪੁੱਤ, ਮੈਂ ਵੀ ਨਾਲ ਹੀ ਭੂਈ ਵੀ। ਚਲੋ ਹੈਂ।
ਮੈਂ ਵੀ ਨਹਾਉਣਾ। ਮੈਂ ਇੱਕ ਸਿੱਧੀ ਗੱਲ ਹੈਗੀ ਆ।
ਹਾਂਜੀ,
ਆਹ ਪੁੱਤ ਦੇ ਗਾੜੀ ਦੇ ਕੁਛ
ਆ ਵਿੱਚ।
ਆਂਦਾ ਮੈਂ ਨਹਾਉਣਾ ਵਾ।
ਆ, ਸਾਨੂੰ ਇੰਨੇ ਖੁੱਲੇ ਕੱਪੜੇ ਧੋਣ ਦੀ ਹੈਗੀ ਮੌਜ ਆ।
ਮੌਜ ਬੜੀ। ਹਾਂ ਸਿਮਰਨ ਦੀ, ਮੈਂ ਕਹਿਣ ਡਈ ਆ, ਆਂਦਾ ਨਹਾਉਣਾ ਵਾ।
ਦੋ ਤਿੰਨ ਵਾਰੀ ਸਰਫ ਚੋਂ ਕੱਢ ਲਏ ਆ। ਨਹੀਂ ਇਹਨੇ ਕੱਲ ਵੀ ਨਹਾਤਾ, ਬੁਖਾਰ ਜੇ।
ਪੁੱਤ ਬਿਮਾਰ ਆ ਸੋਹਣਿਆ, ਮੈਨੂੰ ਡਰ ਲੱਗਦਾ ਹੈ ਪੁੱਤੂ।
ਬੁਖਾਰ ਪੁੱਤ ਵਿਗੜ ਜਾਣਾ ਮੁੜ ਕੇ, ਰਾਤੀ ਤੇਰਾ ਪੁੱਤ ਨਹੀਂ ਆਉਣ ਡਿਆ।
ਉਦਾਂ ਹੁਣ ਉਦਾਂ ਬੁੱਗਾ ਧੋ ਲੋ ਤੇ ਫਿਰ ਮੈਂ ਸਿਰ ਵਾਹ ਦਿੰਨੀ ਆ। ਰੋਟੀ ਖਾ ਲਈ ਮੇਰੇ ਪੁੱਤ ਨੇ ਹਨਾ। ਤੇ ਆਹ ਵਾ ਗੱਡੀ ਤਲਵੀਰ ਦੀ, ਆਹ ਖੜੀ ਗੱਡੀ ਤੇ ਗੇੜੇ ਤੇ ਗੇੜਾ ਲਾਈ ਜਾਂਦਾ।
ਉਹ ਉੱਤੇ ਜਾ, ਉੱਤੇ ਜਾ, ਕਿਤੇ ਕੱਪੜੇ ਰੁੜ ਨਾ ਜਾਣ।
ਜਾ ਟੈਲ ਲਾ ਦੇ, ਟੈਲ, ਟੈਲ ਲਾ ਦੇ, ਟੈਲ। ਅਸੀਂ ਏਦਾਂ ਕੱਪੜੇ ਸੁੱਟਤੇ ਆ, ਏਦਾਂ ਕੱਪੜੇ ਗੇਰਤੇ ਆ। ਤੇ ਹੁਣ ਮੈਂ
ਮੋਟਰ ਬੰਦ ਕਰਦੀ।
ਸਾਰੇ ਘਰ ਦੇ ਆਲੇ ਦੁਆਲੇ ਰਜਾਈਆਂ ਤੇ ਕੰਬਲ।
ਮੈਂ ਬਰਾਬਰ ਦਾ ਹਿੱਸਾ ਲੈਣ ਡਈ ਨਾਲ ਨਾ।
ਫੜ ਦੋ, ਫੜ ਦੋ, ਕੈਚ ਕਰ ਲਾਂਗੇ।
ਓਨਾ ਇਹਦਾ ਡਰ ਨਹੀਂ ਆ ਵੀ ਜਿੰਨਾ ਰੀਤ ਦਾ ਡਰ ਹੈ ਵੀ ਉਹ ਨਾ ਨਾਲ ਆ ਜਾਏ ਲੀੜਿਆਂ ਦੇ।
ਆਹ।
ਲਾਗੇ ਕਰ ਲਓ ਇਹਨੂੰ ਮੰਜੇ ਨੂੰ, ਕੋਈ ਗੱਲ ਨਹੀਂ ਫਿਰ।
ਬਾਅਦ ਥੱਲੇ ਜਾ ਕੇ ਤੈਅ ਕਰ ਲਾਂਗੇ।
ਨਾ, ਉਹ ਕਿੱਥੇ ਲੱਗਣਾ? ਮੁੰਡਾ ਲੈ ਗਿਆ ਚੁੱਕ ਕੇ।
ਰੀਤ, ਤੂੰ ਨਾ ਜਾ ਪੁੱਤ।
ਤੂੰ ਨਾ ਪੰਗੇ ਲਿਆ ਕਰ ਨੀ ਕੁੜੀਏ।
ਮੈਂ ਫੜਦੀ ਆ।
ਫੜੇਂਗੀ? ਮੈਂ ਉੱਧਰ ਲੈ ਆਉਣੀ, ਉੱਧਰੋਂ, ਉੱਧਰੋਂ ਫੜ, ਇੱਧਰ।
ਮਗਰੋਂ ਭੱਜ ਗਏ ਤੁਸੀਂ, ਆਂਹਦੇ ਅਮਲੀ ਮਗਰੋਂ ਤਲਾਸ਼ੀ ਕਰਦੇ ਨੇ ਤੁਹਾਡੇ ਘਰ ਦੀ।
ਉਹ ਰੁਕ ਜਾਓ।
ਸਾਰੇ ਘਰ ਦੇ ਆਲੇ ਦੁਆਲੇ ਰਜਾਈਆਂ ਤੇ ਕੰਬਲ।
ਮੈਂ ਬਰਾਬਰ ਦਾ ਹਿੱਸਾ ਲੈਣ ਡਈ ਨਾਲ ਨਾ।
ਫੜ ਦੋ, ਫੜ ਦੋ, ਕੈਚ ਕਰ ਲਾਂਗੇ।
ਓਨਾ ਇਹਦਾ ਡਰ ਨਹੀਂ ਆ ਵੀ ਜਿੰਨਾ ਰੀਤ ਦਾ ਡਰ ਹੈ ਵੀ ਉਹ ਨਾ ਨਾਲ ਆ ਜਾਏ ਲੀੜਿਆਂ ਦੇ।
ਆਹ।
ਲਾਗੇ ਕਰ ਲਓ ਇਹਨੂੰ ਮੰਜੇ ਨੂੰ, ਕੋਈ ਗੱਲ ਨਹੀਂ ਫਿਰ।
ਬਿਸਤਰੇ ਤੇ ਖੁੱਲ੍ਹੇ ਬਣਾਏ ਓਦਾਂ ਭਾਬੀ ਨੇ।
ਕੰਬਲ ਉੱਚੇ ਹੋਣੇ ਆ।
ਬਸ ਸੁੱਕ ਗਏ ਆ?
ਹਾਂ, ਸੁੱਕ ਗਏ ਭਾਬੀ ਜੀ।
ਸਾਰੀ ਟੀਮ ਨੇ ਰਲ ਕੇ ਤੇ ਅੱਜ ਸੁੱਖ ਦੀ ਪੇਟੀ ਦੇ ਬਿਸਤਰੇ ਸੁਕਾਏ। ਸਾਰਿਆਂ ਜਣਿਆਂ ਨੇ ਆਪੋ ਆਪਣੇ ਕੱਪੜੇ ਸੁਕਾਏ। ਜਿੱਦਾਂ ਹੁਣ ਨਾ ਧੁੱਪਾਂ ਤਿੱਖੀਆਂ ਜਿਹੀਆਂ ਲੱਗਣ ਡਈਆਂ ਵਾ ਤੇ ਇਸ ਵਾਰ ਬਰਸਾਤਾਂ ਵੀ ਬੜੀਆਂ ਹੋਈਆਂ। ਤੇ ਫਿਰ ਮੇਰਾ ਧਿਆਨ ਜਿਹਾ ਸੀ, ਸਿੰਮੂ ਨੇ ਵੀ ਮੈਨੂੰ ਇੱਕ ਦਿਨ ਕਿਹਾ ਵੀ ਪ੍ਰੀਤੀ ਮੰਮੀ, ਸਾਡੇ ਬਿਸਤਰੇ ਨਹੀਂ ਸੁਕਾਉਣੇ? ਤੇ ਅੱਜ ਫਿਰ ਵੀਡੀਓ ਬਣਾਉਣ ਤੋਂ ਬਾਅਦ ਪਹਿਲਾਂ ਸਵੇਰੇ ਸਾਰੇ ਬਿਸਤਰੇ ਕੋਠੇ ਦੇ ਉੱਪਰ ਸੁੱਕਣੇ ਪਾਏ। ਤੇ ਹੁਣ ਸ਼ਾਮਾਂ ਪੈ ਗਈਆਂ, ਹੁਣ ਲਾਹ ਕੇ ਠੰਡੇ ਕਰਕੇ ਜੋੜ ਕੇ ਪੇਟੀ ਨੂੰ ਧੁੱਪ ਲਵਾ ਕੇ ਵਿੱਚ ਰੱਖ ਦੇਣੇ।
ਸਿਮਰਨ ਨੇ ਜ਼ਿਆਦਾ ਹੈਲਪ ਕਰਾਈ ਮੇਰੇ ਨਾਲ।
ਹੈਂ?
ਤੁਸੀਂ ਤੇ ਇੱਥੇ ਹੈ ਨਹੀਂ ਸੀ।
ਹਾਂ।
ਇਹਨੇ ਵਿਚਾਰੀ ਨੇ ਬੱਚੇ ਚ ਨਾਲ ਦੀਦੀ ਸੀ।
ਅੱਜ ਦੋਵਾਂ ਸਿਮਰਨ ਸਿਮਰਨ ਨੇ ਦੋਵਾਂ ਨੇ ਰਲ ਕੇ।
ਅਸੀਂ ਪਤਾ ਕੀ ਕੀਤਾ ਭਾਬੀ, ਅਸੀਂ ਪਤਾ ਕੀ ਕੀਤਾ? ਚਬੱਚੇ 'ਚ ਸਿਮਰਨ ਧੋਈ ਗਈ ਤੇ ਮੈਂ ਤੇ ਸਿੰਮੂ ਚਬੱਚੇ 'ਚ ਵੜ ਗਈਆਂ, ਇਹ ਕੱਪੜੇ ਸੁੱਟੀ ਜਾਵੇ, ਅਸੀਂ ਬਾਹਰ ਆ, ਇੰਨਾ ਮਜ਼ਾ ਆਇਆ ਤੇ ਕੱਢ ਕੱਢ ਕੇ ਮਤਲਬ ਧੋ ਦਿੱਤੇ, ਸੁਕਾ ਦਿੱਤੇ।
ਹਾਂ, ਪੂਲ ਦੇ ਉੱਤੇ ਓਦਾਂ ਵੀ ਨਾ ਖੁੱਲਾ ਪਾਣੀ ਆ, ਕੱਪੜੇ ਧੋਣ ਦਾ ਮਜ਼ਾ ਬਹੁਤ ਆਉਂਦਾ।
ਪਤਾ ਕੀ ਸੀ, ਜਿੱਦਾਂ ਅਲਮਾਰੀ 'ਚ ਕੱਪੜੇ ਸੀ, ਟਰੰਕ ਵਿੱਚ ਕੱਪੜੇ ਸੀ ਹਨਾ ਭਾਬੀ ਦੇ ਪਾਉਣ ਵਾਲੇ ਵੀ
ਮਜ਼ਾ ਆਉਂਦਾ। ਹਾਂ, ਭਾਵੇਂ ਉਹਦੇ ਸਮੈਲ ਆਉਣੀ।
ਹਾਂ
ਜਾਂ ਸਿਮਰਨ ਹੋਣਾ ਦੇ। ਪਹਿਲਾਂ ਵੇਖ ਕੇ ਤੇ ਭਾਬੀ ਜੀ ਕਹਿੰਦੇ ਤੁਸੀਂ ਜ਼ਿਆਦਾ ਖਲਾਰਾ ਪਾ ਲਿਆ ਤੁਹਾਡੇ ਕੋਲ, ਮਤਲਬ ਸਮੇਟਿਆ ਨਹੀਂ ਜਾਣਾ।
ਬਸ ਅਸੀਂ ਤੇ ਕਿਤੇ ਛੇਤੀ ਸਮੇਟ ਲਿਆ।
ਹਾਂ,
ਤੇ ਮੈਂ ਵੀ ਜਿਹੜਾ ਇੰਨਾ ਪਾਣੀ ਖੁੱਲਾ ਵਾ ਨਾ, ਇਹਨੇ ਮਿੰਟ ਨਹੀਂ ਲਾਉਣਾ।
ਆ ਵੀ ਲਾਉਣੀ
ਸੱਚੀ ਆ, ਜ਼ਿਆਦਾ ਪਾਣੀ ਖੁੱਲਾ ਹੋਣ ਦਾ ਕਰਕੇ ਨਾ ਧੁੱਪ ਗਏ ਮਿੰਟੋ ਮਿੰਟੀ।
ਮਿੰਟੋ ਮਿੰਟ ਹੀ ਹੋ ਜਾਂਦਾ। ਹਾਂ, ਧੁੱਪ ਬੜੀ ਆ, ਸੁੱਕ ਵੀ ਜਾਂਦੇ ਛੇਤੀ।
ਜੇ ਮੋਟਰ ਤੇ ਉਦਾਂ ਧੋਂਦੇ ਤੇ ਫੇਰ ਟਾਈਮ ਲੱਗਣਾ ਸੀ।
ਨਾਲੋਂ ਨਾਲ ਇੱਕ ਜਣਾ ਤੇ ਰੱਖੀ ਜਾਓ, ਪੇਟੀ 'ਚ ਵਿਛਾਇਆ ਕੋ।
ਆ ਲਓ ਦਵਿੰਦਰ ਦੀਦੀ, ਪੇਟੀ ਥੋੜੀ ਪਰੇ ਕਰਨੀ ਆ।
ਦੀਪ ਚੁੱਪ ਕਰਕੇ ਖਲੋਤੀ ਆ।
ਉਧਰ ਸਗੋਂ ਕੁਛ
ਮੈਂ ਇਹ ਵੇਖਣ ਡਈ ਆ ਵੀ ਆਂਦੇ ਇਦਾਂ ਤੈਅ ਲਾਉਣੀ, ਇਦਾਂ ਲਾਉਣੀ। ਮੈਂ ਕਿਹਾ ਪਹਿਲਾਂ ਜਾਚ ਸਿੱਖ ਲਈਏ ਵੀ ਕਿੱਦਾਂ ਲਾਉਣੀ, ਫਿਰ ਉਸ ਹਿਸਾਬ ਨਾਲ।
ਨਹੀਂ, ਮੈਂ ਭਾਬੀ ਜੀ ਕੋਲੋਂ ਸਿੱਖੀ ਸੀਗੀ।
ਉਹ ਹੱਥ ਦੇ ਲਿਆ ਈ ਵਿੱਚ ਟਰੰਕ ਦੇ ਮੈਨੂੰ ਲੱਗਦਾ।
ਆ ਗਿਆ ਹੱਥ ਤੇ ਜੇ ਆਪਾਂ ਕੰਮ ਨਾ ਕਰੀਏ ਤੇ।
ਬੇਟੀ ਬੂਹੇ ਗਾੜੀ ਕਰਨੀ ਆਂਦੇ ਕੋਈ ਨਹੀਂ।
ਸਿੰਗਲ ਰਜਾਈ ਦੀ ਤੇ ਤਿੰਨ ਤਹਿ ਕਰਕੇ ਏਦਾਂ ਭਾਬੀ ਲਾਉਂਦੇ ਆ ਤੇ ਏਦਾਂ ਬਿਸਤਰੇ ਵੱਧ ਹੁੰਦੇ ਵਿੱਚ।
ਵਾਧੂ ਹੁੰਦੀ।
ਫਿਰ ਏਦਾਂ ਜਗ੍ਹਾ ਘੱਟ ਘਿਰ ਜਾਂਦੀ ਨਾ।
ਹਾਂ, ਦੀਪ ਦੋ ਹੀ ਰਜਾਈਆਂ।
ਇਹ ਦੋ ਦੋ।
ਇੱਧਰ ਮੰਮੀ ਆਪਣੀ ਡਿਊਟੀ ਸੰਭਾਲਣ ਡਏ ਆ, ਲਸਣ ਤੜਕਾ ਗੰਢਾ। ਅੱਛਾ, ਆਹ ਕੱਪੜੇ ਸਿੰਮੂ,
ਸਿੰਮੂ ਉਧਰ ਚਲੋ।
ਇਹ ਤਾਂ ਅਸੀਂ ਆਪਣੀ ਡਿਊਟੀ ਸੰਭਾਲਣ ਡੇ ਆ।
ਆਹੋ ਕੱਪੜੇ ਸੋਖਾ ਵਾਲਾ ਗ੍ਰੀਨ ਸੂਟ ਬੜੀ ਰੀਝ ਨਾਲ ਪਾਉਂਦੀ ਹੁੰਦੀ ਸੀ।
ਹਾਂ, ਕੀੜੀਆਂ ਪਹਿਲਾਂ ਨਿਕਲਣੀਆਂ।
ਕੀ ਕਰਨਾ ਇਹ ਇਹਨਾਂ ਦੇ ਵਿੱਚੋਂ ਮੈਂ ਜਿਹੜੇ ਕੱਪੜੇ ਜੇ ਤੇ ਪਹਿਨਣੇ ਆ ਤੇ ਰੱਖ ਲਓ,
ਮੈਂ ਰੋਕ ਲਾ ਦੀਦੀ ਆ।
ਨਹੀਂ ਤੇ ਬਾਕੀ ਮੈਂ ਕਿਹਾ ਬੈਗ 'ਚ ਪਾ ਕੇ ਰੱਖ ਦੇ।
ਨਹੀਂ, ਮੈਂ ਅੱਜ ਪਹਿਨਿਆ ਸੀ ਇਹ, ਕਿੰਨਾ ਸੋਹਣਾ ਹੈ।
ਬੈਗ 'ਚ ਪਾ ਕੇ ਰੱਖ ਦਿਓ। ਜਿਹੜੇ ਨਹੀਂ ਸੁੱਕਦੇ ਕੱਪੜੇ ਪਾਉਣ ਵਾਲੇ, ਉਹ ਮਤਲਬ ਜਿਸ ਤਰ੍ਹਾਂ ਹੁੰਦੇ ਆ ਨਾ ਦਾਨ ਕਰੀ ਨਾ, ਅਨਾਥ ਆਸ਼ਰਮ ਕੱਪੜੇ ਜਾਂਦੇ ਆ, ਦਾਨ ਕਰੀਦੇ ਆ।
ਅਨਾਥ ਆਸ਼ਰਮ। ਉਹਨਾਂ ਸਕਾਲ ਦਾ।
ਜਿੱਦਾਂ ਨਵੇਂ ਸੂਟ ਵਾ, ਚਲੋ ਕਿਸੇ ਦੇ ਕੰਮ ਆ ਜਾਣਗੇ, ਕੋਈ ਪਾ ਲੂਗਾ। ਕਿਉਂਕਿ ਮਤਲਬ ਮੇਰੀ ਵੀ ਹਾਈਟ ਥੋੜ੍ਹੀ ਜਿਹੀ ਜ਼ਿਆਦਾ, ਦਵਿੰਦਰ ਦੀ ਵੀ, ਸਾਨੂੰ ਤੇ ਆਉਣੀ ਨਹੀਂ ਆ, ਸਿੰਮੂ ਨੂੰ ਕੁਝ ਕੱਪੜੇ ਵਿੱਚੋਂ ਆ ਜਾਣੇ ਆ।
ਨਹੀਂ, ਸਿੰਮੂ ਆਂਦੀ ਜਿਹੜੇ ਆਉਣਗੇ ਮੈਂ ਪਾਉਂਗੀ। ਮੈਂ ਕਿਹਾ ਚੱਲ ਪੁੱਤ ਹਨਾ, ਮੰਮੀ ਦੇ ਆ ਪਾ ਸਕਦੀ ਹੈ।
ਹਾਂ, ਚਲੋ ਸਾਰੇ ਇੱਕ ਵਾਰੀ ਧੋ ਕੇ ਪਾਣੀ 'ਚ ਕੱਢਤੇ ਆ।
ਬਾਕੀ ਤੈਅ ਲੱਗੀ ਏਦਾਂ ਹੀ ਟਰੰਕ ਸਾਰੇ ਹੀ ਕੱਢੇ ਸਾਰੇ।
ਹੂੰ।
ਅੱਜ ਕੁਛ ਉਹਦੀਆਂ ਯਾਦਾਂ ਵੀ ਆਈਆਂ, ਉਹਦੇ ਸੂਟ ਸਾਟ ਕੱਢੇ ਆ।
ਹਾਂ, ਕਿੱਦਾਂ ਯਾਦਾਂ ਕੀ ਆਈਆਂ ਤੁਸੀਂ ਵੇਖਿਆ ਸੀ, ਸਿਮਰਨ ਨੇ
ਆ ਮੈਂ ਅੱਗੇ ਵੇਖ ਕੇ ਕਹਿਣ ਡਈ ਆ ਵੀ।
ਮਾਤਾ ਰੋਣ ਲੱਗ ਪਈ, ਸਿੰਮੂ ਵੀ ਰੋਣ ਲੱਗ ਪਈ।
ਵੀ ਮਨ ਭਰ ਲਿਆ ਮਾਸੀ ਨੇ ਵੀ।
ਆ
ਮੈਂ ਫਿਰ ਸਿੰਮਾ ਨੂੰ ਬੁਲਾਇਆ ਉੱਥੋਂ, ਮੈਂ ਕਿਹਾ ਉਹ ਸਿੰਮੂ ਵੱਲ ਹੋ।
ਹੋਰ
ਹੈਂ, ਯਾਦਾਂ ਆਉਣੀਆਂ ਥੋੜ੍ਹੀ ਰਹਿੰਦੀਆਂ ਬੰਦੇ ਦੀਆਂ, ਜਦੋਂ ਵੀ ਕੋਈ ਉਹਦੀ ਚੀਜ਼ ਵੇਖਣੀ ਯਾਦਾਂ ਆਉਣੀਆਂ।
ਆਉਣੀਆਂ ਆਉਣੀਆਂ।
ਬਜਾ ਉਹਨੇ ਆਪਣੇ ਹੱਥਾਂ ਨਾਲ ਤਹਿ ਲਾ ਰੱਖੀ ਸੀ ਵੀ ਆਉਂਦੇ ਸਿਆਲ ਨੂੰ ਮੈਂ ਕੱਢੂੰਗੀ ਤੇ ਵੇਖ ਲਾ।
ਹੁਣ ਮੈਂ ਕਰਕੇ ਗਏ ਸੀ
ਹਾਂ, ਆ ਜੈਕਟਾਂ ਜੂਕਟਾਂ ਸਾਰੀਆਂ ਸੁੱਖ ਦੀ ਮੰਮੀ ਨੇ ਉਹਨਾਂ ਨੇ ਕਿਹਾ ਘੱਲੀਆਂ ਤੇ ਪਾਈਆਂ ਬੜੀ ਰੀਝ ਦੇ ਨਾਲ।
ਹਾਂ, ਮੰਮੀ ਨੇ ਆਉਣ ਕੇ ਘੱਲੀਆਂ ਸਾਰੀਆਂ। ਹਾਂ, ਬੜੀ ਰੀਝ ਨਾਲ ਪਾਉਂਦੀ ਸੀ।
ਹਨਾ, ਬੜੇ ਸਚਿਆਰੇ ਜੇ ਆ, ਹਰ ਇੱਕ ਤਰ੍ਹਾਂ ਦੀ ਚੀਜ਼ ਬਣਾ ਕੇ ਭੇਜ ਦਿੰਦੇ ਹੁੰਦੇ ਸੀ। ਜੇ ਕੋਈ ਸਾਂਗ ਚੀਜ਼ ਕਰਨੀ ਤੇ ਚੀਜ਼ਾਂ ਜੈਕਟਾਂ ਸਾਰੀਆਂ।
ਹਾਂ, ਨਾਨੀ ਸਿੰਮੂ ਦੀ ਬੜੀ ਛੇਤੀ ਝੱਟ ਕੋਟੀ ਕਾਟੀ ਬਥੇਰੀ ਹੁੰਦੇ ਹੁੰਦੇ ਸੀ, ਹੁਣ ਤੇ ਉਹਨਾਂ ਦੀ ਵੀ ਸਿਹਤ ਥੋੜ੍ਹੀ ਜਿਹੀ ਡਾਊਨ ਹੋ ਗਈ।
ਕੋਈ ਨੀ, ਇਹ ਵੀ ਆਪਣੀ ਸੌਖੀ ਆ ਕਿ ਆਪਣੀ ਹੁਣ।
ਹਾਂ, ਨਹੀਂ ਸਿੰਮੂ ਨੂੰ ਆ ਜਾਣੀਆਂ ਸਾਰੀਆਂ, ਹਾਂ ਜੈਕਟਾਂ ਜੂਕਟਾਂ।
ਹਾਂ, ਬਸ ਬਸ, ਹੋਰ ਹੋਰ। ਤੇ ਮੈਨੂੰ ਨਿੱਕਾ ਆਂਦਾ ਸੀ ਵੀ ਭੂਈ ਆ ਕੀ ਆ?
ਹਾਂ
ਮੈਂ ਪੁੱਤ ਇਹ ਤੇਰੀ ਮੰਮੀ ਨੇ ਸਾਂਭ ਕੇ ਰੱਖਿਆ ਸੀ, ਤੇਰੇ ਨਿੱਕੇ ਹੁੰਦੇ ਦਾ ਲੰਗੋਟ ਹੀ ਆ।
ਆ ਸੁੱਖ ਨੇ ਤਲਵੀਰ ਦੇ ਲੰਗੋਟ ਵੀ ਆਪਾਂ ਨੀ ਸਗੋਂ ਵੇਖ ਲਾ ਸੰਭਾਲੇ, ਉਹਨੇ ਵੇਖ ਲਾ ਕਿੰਨੀ ਰੀਝ ਨਾਲ ਸੰਭਾਲ ਕੇ
ਆਹੋ, ਇਹ ਸਿੰਮੂ ਵੱਖਰੇ ਰੱਖ। ਹਾਂ,
ਹੁਣ ਭਾਬੀ ਜੀ ਡਾਇਪਰ ਹਨਾ ਚੱਲ ਪਏ ਆ, ਵੇਖ ਲਾ, ਇਹ ਪਹਿਲਾਂ ਏਦਾਂ ਹੀ ਲਾਉਂਦੇ
ਰੱਖੇ। ਹਾਂ, ਪਹਿਲਾਂ
ਪਹਿਲਾਂ ਇਹੋ ਚੱਲਦੇ
ਸੀ।
ਲੰਗੋਟ ਹੀ ਹੁੰਦੇ ਸੀ।
ਹਾਂ। ਸਿੰਮੂ ਵੀਰ ਦੇ ਰੱਖੀ ਸਾਈਡ ਤੇ ਚੰਗਾ।
ਦਵਿੰਦਰ ਦੀਦੀ ਨੇ ਬੰਨ ਕੇ ਵੇਖਿਆ ਉਹਨੂੰ ਪੂਰਾ ਕਿੱਥੇ ਆਉਣਾ ਹੀ ਹੁਣ।
ਬਾਬੀ ਸਤਿ ਸ਼੍ਰੀ ਅਕਾਲ।
ਹਾਂ,
ਆ ਜਾਓ।
ਦੱਸਿਓ ਮਾਮੀ ਜੀ, ਆ ਜਾਓ।
ਕਰਨੀ ਬੇਟੀ ਭਾਬੀ ਜੀ ਸਾਈਡ ਤੇ।
ਆਹੋ, ਕਰਾ ਲਓ, ਚਲੋ ਆਜੋ।
ਚਲੋ
ਰੈਂਬੋ, ਤੇਰਾ ਚੇਤਾ ਹੀ ਭੁੱਲ ਗਿਆ। ਖਾ ਲਾ, ਖਾ ਲਾ। ਕੰਮ ਦੇ ਚੱਕਰ ਵਿੱਚ ਰੈਂਬੋ ਸਵੇਰ ਦਾ ਜਿਹੜਾ ਵਿਚਾਰਾ ਪਿੰਜਰੇ ਵਿੱਚ ਹੀ ਤਾੜਿਆ ਆ, ਇਹਨੂੰ ਰੋਟੀ ਪਾਉਣ ਦਾ ਮੌਕਾ ਨਹੀਂ ਮਿਲਿਆ। ਹੁਣ ਪਾਈ ਆ ਰੋਟੀ। ਰੋਟੀ ਵੈਸੇ ਘੱਟ ਹੀ ਖਾਣ ਡਿਆ, ਇਹਨੂੰ ਦੁੱਧ 'ਚ ਭੋਰ ਕੇ ਪਾਈ ਆ, ਪਤਾ ਨਹੀਂ ਸ਼ਾਇਦ ਗਰਮੀ ਗੁਰਮੀ ਹੋਈ ਵਿਚਾਰੇ ਨੂੰ। ਚਲੋ ਕੋਈ ਨਾ, ਖਾ ਲਊਗਾ, ਆਪਣਾ ਕੰਮ ਗਿਆ ਵਾ ਨਿਬੜ। ਤੇ ਸਾਰੇ ਜਣੇ ਲੱਗ ਗਏ ਹੁਣ ਬਿਸਤਰੇ ਪੇਟੀ ਵਿੱਚ ਰੱਖਣ। ਹੌਲੀ ਹੌਲੀ ਸਾਰਾ ਕੰਮ ਜਾਣਾ ਵਾ ਹੋ। ਬਸ ਜਿਹੜੇ ਚਲੇ ਜਾਂਦੇ ਆ, ਉਹ ਵੀ ਵਾਪਸ ਨਹੀਂ ਆਉਂਦੇ। ਤਾਂ ਵਲੌਗ ਦੀ ਕਰਦੇ ਆ ਸਮਾਪਤੀ।